ਇਹਦਾ ਟਰਾਂਸਫਾਰਮ ਸਾਡੇ ਰਾਤ ਦੋ ਲੈ ਗਏ ਜੀ।
ਹਾਂ।
ਅਸੀਂ ਵਧੀਆ ਇੱਥੇ ਆਥਣੇ ਗਏ ਆ ਜੀ ਦਵਾਈ ਦਵਾਈ ਪਾ ਕੇ। ਹਾਂ, ਨੌ ਕੁ ਵਜੇ ਗਏ ਆ ਤੇ ਖੇਤਾਂ ਵਾਲੇ ਤੇ ਬਸ ਉਸ ਤੋਂ ਬਾਅਦ ਰਾਤ ਨੂੰ ਟਰਾਂਸਫਾਰਮਰ ਲੈ ਗਏ। ਸੁਬਾਹ ਆਏ ਜੀ ਤੇ ਆਹ ਦੇਖੋ ਤੁਸੀਂ ਜੀ, ਇਹਦੇ ਵਿੱਚੋਂ ਲੈ ਗਏ, ਤਾਂਬਾ ਤੁੰਬਾ ਕੱਢ ਕੇ ਲੈ ਗਏ ਜੀ। ਟਰਾਂਸਫਾਰਮ ਬਾਰੇ ਬੋਲ ਦਿੰਦਾ ਜੀ। ਵੀ ਸਾਡਾ ਹਾਂਜੀ ਹਾਂਜੀ ਕਾਕਾ ਸਿੰਘ ਆ ਜੀ।
ਹਾਂ ਹਾਂ ਹਾਂਜੀ, ਕੀ ਨਾਮ ਤੁਹਾਡਾ? ਕੀ ਨਾਮ? ਕਾਕਾ ਸਿੰਘ, ਕੀ ਸਮੱਸਿਆ ਆਈ ਹੈ? ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਇੱਥੇ, ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ?
ਇਹਦਾ ਟਰਾਂਸਫਾਰਮ ਸਾਡੇ ਰਾਤ ਦੋ ਲੈ ਗਏ ਜੀ।
ਹਾਂ।
ਅਸੀਂ ਵਧੀਆ ਇੱਥੇ ਆਥਣੇ ਗਏ ਆ ਜੀ ਦਵਾਈ ਦਵਾਈ ਪਾ ਕੇ।
ਹੂੰ।
ਹਾਂ, ਨੌ ਕੁ ਵਜੇ ਗਏ ਆ ਤੇ ਖੇਤਾਂ ਵਾਲੇ ਤੇ ਬਸ ਉਸ ਤੋਂ ਬਾਅਦ ਰਾਤ ਨੂੰ ਟਰਾਂਸਫਾਰਮਰ ਲੈ ਗਏ।
ਹੂੰ।
ਸੁਬਾਹ ਆਏ ਜੀ ਤੇ ਆਹ ਦੇਖੋ ਤੁਸੀਂ ਜੀ, ਇਹਦੇ ਵਿੱਚੋਂ ਲੈ ਗਏ, ਤਾਂਬਾ ਤੁੰਬਾ ਕੱਢ ਕੇ ਲੈ ਗਏ ਜੀ। ਤੇ ਬਸ ਸੁਬਾਹ ਸਾਨੂੰ ਪਤਾ ਲੱਗਿਆ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਆ ਬਸ ਦੇਖ ਲਓ ਹੁਣ, ਸਾਨੂੰ ਤੇ ਇਹਦਾ ਭੇਤ ਨਹੀਂ ਟਰਾਂਸਫਾਰਮ ਦਾ ਵੀ ਕਿੰਨਾ ਕੁ ਜੁਗਾੜ ਹੋਊਗਾ ਜੀ, ਵੀ ਪੰਜ ਹਜ਼ਾਰ ਦਾ ਕਿ ਵੀਹ ਹਜ਼ਾਰ ਦਾ ਜੀ। ਇਹ ਲੈ ਕੇ ਕੱਢ ਕੇ ਤੇ ਹਾਂ ਜੀ।
ਤੁਹਾਨੂੰ ਕਿੰਨਾ ਕੁ ਔਖਾ ਹੋਇਆ ਟ੍ਰਾਂਸਫਰ ਪੱਟਿਆ ਨੂੰ?
ਪੂਰਾ ਔਖਾ ਹੋ ਗਿਆ ਜੀ। ਹੁਣ ਸਾਨੂੰ ਇਹ ਨਹੀਂ ਪਤਾ ਦਸ ਦਿਨ ਨਾ ਲੱਗੇ ਜੀ। ਝੋਨਾ ਸਾਡਾ ਲੱਗਿਆ ਪਿਆ ਜੀ, ਝੋਨਾ ਸੁੱਕੀ ਜਾਂਦਾ ਜੀ।
ਹੂੰ।
ਹੋਰ ਪਾਣੀ ਬਿਨਾਂ ਮੁਸ਼ਕਲ ਹੋ ਗਈ ਜੀ। ਹਾਂਜੀ।
ਪਹਿਲਾਂ ਵੀ ਚੋਰੀ ਹੋਈ ਕਿਤੇ?
ਪਹਿਲਾਂ ਹਾਂ ਜੀ, ਇੱਥੇ ਬਹੁਤ ਹੋ ਗਏ ਪੱਤੀ ਜੀ। ਇੱਧਰ ਦੋ ਤਿੰਨ ਮਹੀਨਾ ਕੁ ਪਹਿਲਾਂ ਹੋ ਗਏ ਸੀਗੇ, ਉਦੋਂ ਮਹੀਨਾ ਕੁ ਪਹਿਲਾਂ ਹੋ ਗਏ ਸੀਗੇ, ਹੁੰਦੇ ਆ ਮਹੀਨੇ ਮਹੀਨੇ ਤਾਂ ਜੀ। ਹਾਂਜੀ, ਬਹੁਤ ਹੋ ਗਏ ਜੀ ਚੋਰੀ ਇੱਥੋਂ।